ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Viral_punjabiupdates ਵਿੱਚ। ਅੱਜ ਅਸੀਂ ਗੱਲ ਕਰਾਂਗੇ ਰਾਜਵੀਰ ਜਵੰਦਾ ਅਤੇ ਉਹਨਾਂ ਦੀ ਧਰਮ ਪਤਨੀ ਬਾਰੇ ਅਤੇ ਉਹਨਾਂ ਦੀ ਲਾਸਟ ਕਾਲ ਬਾਰੇ।
ਜਵੰਦਾ ਦੇ ਅਚਾਨਕ ਤੁਰ ਜਾਣ ਦੀ ਖਬਰ ਨੇ ਹਰ ਕਿਸੇ ਨੂੰ ਝੰਜੋੜ ਕੇ ਰੱਖ ਦਿੱਤਾ ਹੈ। 35 ਸਾਲ ਦੇ ਰਾਜਵੀਰ 8 ਅਕਤੂਬਰ 2025 ਨੂੰ ਸੜਕ ਹਾਦਸੇ ਵਿੱਚ ਜ਼ਖਮੀ ਹੋਣ ਤੋਂ ਬਾਅਦ ਜ਼ਿੰਦਗੀ ਦੀ ਜੰਗ ਹਾਰ ਗਏ। ਪਰ ਇਸ ਦੁੱਖ ਭਰੀ ਖਬਰ ਨਾਲ ਜੁੜੀ ਇੱਕ ਹੋਰ ਗੱਲ ਸਾਹਮਣੇ ਆਈ ਹੈ, ਜੋ ਸੁਣ ਕੇ ਹਰ ਅੱਖ ਨਮ ਹੋ ਜਾਵੇਗੀ। ਇਹ ਉਹਨਾਂ ਦੀ ਪਤਨੀ ਅਤੇ ਰਾਜਵੀਰ ਵਿਚਕਾਰ ਹੋਈ ਆਖਰੀ ਗੱਲਬਾਤ ਹੈ। ਰਾਜਵੀਰ ਦੇ ਕਰੀਬੀ ਦੋਸਤਾਂ ਨੇ ਦੱਸਿਆ ਕਿ ਦੁਰਘਟਨਾ ਵਾਲੇ ਦਿਨ ਯਾਨੀ 27 ਸਤੰਬਰ ਨੂੰ ਰਾਜਵੀਰ ਦੀ ਪਤਨੀ ਨੇ ਉਹਨਾਂ ਨੂੰ ਬਾਈਕ ਟ੍ਰਿਪ ਤੇ ਜਾਣ ਤੋਂ ਬਾਰ-ਬਾਰ ਰੋਕਿਆ ਸੀ। ਉਹਨਾਂ ਨੂੰ ਖਾਸ ਤੌਰ ਤੇ ਆਪਣੀ 1300 ਸੀਸੀ ਦੀ ਤੇਜ਼ ਰਫ਼ਤਾਰ ਵਾਲੀ ਮੋਟਰਸਾਈਕਲ ਤੋਂ ਜਾਣ ਤੋਂ ਡਰ ਲੱਗ ਰਿਹਾ ਸੀ। ਪਤਨੀ ਨੇ ਮਿੰਨਤ ਕੀਤੀ, ਪਰ ਰਾਜਵੀਰ ਨੇ ਜਲਦੀ ਵਾਪਸ ਆਉਣ ਦਾ ਭਰੋਸਾ ਦਿੱਤਾ। ਦੋਸਤਾਂ ਮੁਤਾਬਿਕ ਉਸਨੇ ਮਨ੍ਹਾ ਕੀਤਾ ਸੀ, ਪਰ ਉਹਨੇ ਨਹੀਂ ਸੁਣੀ ਅਤੇ ਉਹ ਫੋਨ ਕਾਲ ਜੋ ਭਰੋਸੇ ਨਾਲ ਖਤਮ ਹੋਈ ਸੀ, ਉਹ ਉਹਨਾਂ ਦੀ ਆਖਰੀ ਗੱਲਬਾਤ ਸਾਬਿਤ ਹੋਈ। ਵਾਹਿਗੁਰੂ ਵਿਛੜੀ ਰੂਹ ਨੂੰ ਸ਼ਾਂਤੀ ਬਖਸ਼ੇ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ।